ਇਸ ਪਰਿਵਾਰ ਦੇ ਉੱਤੇ ਬੜੀ ਜ਼ਹਿਮਤ ਪਈ ਆ, ਇੱਕ ਗਰੀਬ ਵੀ ਆ, ਨਾਲ ਨਾਲ ਦੋਨਾਂ ਦੀਆਂ ਲੱਤਾਂ ਨੂੰ ਪੋਲੀਓ ਹੋਇਆ, ਦੋਨੇ ਅਪਾਹਜ ਵੀ ਨੇ।
ਗੁੜੀਆ ਹੋਈ ਸੀ ਵਾਈਫ ਕੋਲੇ, ਉਹਦੇ ਨਾ ਜਨਮ ਲੈਣ ਸਾਰ ਹੀ ਪੋਟੀ ਵਾਲੀਆਂ ਨਾੜੀਆਂ ਬਲੋਕ ਸੀ, ਉਹਦਾ ਆਪਰੇਸ਼ਨ ਕਰਾਇਆ, ਇਲਾਜ ਚੱਲਿਆ ਲੰਮੀ ਦੇਰ ਤੱਕ, 8 ਮਹੀਨੇ ਘੱਟੋ ਘੱਟ। ਉਹ ਫਿਰ ਵਿਚਾਰੀ ਦੀ ਉਹਦੀ ਜ਼ਿੰਦਗੀ ਉਹ ਵੀ ਨਹੀਂ ਬਚੀ, ਆਪਣਾ ਪੈਸਾ ਵੀ ਜਾ ਵੜਿਆ। ਉਦੋਂ ਬਾਅਦ 'ਚ ਥੋੜ੍ਹੇ ਟਾਈਮ ਬਾਅਦ ਹੀ ਇੱਕ ਜ਼ਹਿਮਤ ਹੋਰ ਪੈ ਗਈ। ਮੇਰੀ ਮਾਤਾ ਦੇ ਦਿਮਾਗ ਦੀ ਨਾੜੀ ਬਲੋਕ ਹੋ ਗਈ, ਉਹਦੇ ਸਟੰਟ ਪਵਾਇਆ ਜੀ। ਉਹ ਵਾਹਵਾ ਟਾਈਮ ਮੰਜੇ 'ਚ ਪਈ ਰਹੀ ਜੀ। ਉਦੋਂ ਬਾਅਦ 'ਚ ਫਿਰ ਉਹਦੀ ਵੀ ਵਿਚਾਰੇ ਦੀ ਡੈੱਥ ਹੋ ਗਈ। ਮਤਲਬ ਆਪਾਂ ਸੋਚਦੇ ਹਾਂ ਵੀ ਆਪਣਾ ਵੀ ਜੀਅ ਬਚ ਜਾਵੇ, ਪੈਸਾ ਧੇਲਾ ਵੀ ਚੱਲ ਆਪਾਂ ਕੁਛ ਵੀ ਕਰਦੇ ਹਾਂ, ਆਪਣੇ ਕੋਲ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਜੀ, ਆਪਾਂ ਜਗ੍ਹਾ ਗਹਿਣੇ ਕਰਤੀ, ਠੀਕ ਹੈ ਜੀ। ਉਹਦੇ ਵਿੱਚ ਹੁਣ ਆਏਂ ਆ ਵੀ ਅਸੀਂ ਦੋਨੇ ਜੀਅ ਬੱਜੋ ਰੱਤੇ ਹਾਂ। ਜੇ ਮੇਰੀ ਜਗ੍ਹਾ ਵਿਕ ਗਈ, ਘਰ ਬਾਰ ਗਿਆ ਵੀ ਮੈਥੋਂ ਮੁੜ ਕੇ ਬਣਨਾ ਨਹੀਂ ਗਾ ਦੁਬਾਰਾ। ਹੁਣ ਇਸ ਟਾਈਮ ਜੀ ਬਹੁਤ ਮਾੜੇ ਹਾਲਾਤ ਆ ਜੀ, ਰੋਟੀ ਦਾ ਵੀ ਗੁਜ਼ਾਰਾ ਮਸਾਂ ਹੀ ਜੂਨ ਗੁਜ਼ਾਰਾ ਹੁੰਦਾ, ਇੱਕ ਟਾਈਮ ਖਾ ਲਈ, ਇੱਕ ਟਾਈਮ ਖਾਂਦੇ ਨਹੀਂ ਜੀ, ਇੰਨੇ ਹਾਲਾਤ ਮਾੜੇ ਆ ਜੀ।
ਕਿੰਨਾ ਕਰਜ਼ਾ ਲਿਆ ਸੀਗਾ ਤੁਸੀਂ?
ਕਰਜ਼ਾ ਜੀ ਹੈਗਾ ਵੀ 3-2.5 ਲੱਖ ਰੁਪਈਆ ਮੇਰੇ ਸਿਰ, ਉਹ ਵਿਆਜ ਪੈ ਪੈ ਕੇ ਵੀ ਜਾਣੀ ਕਿ ਵੱਧ ਗਿਆ ਜੀ। ਜਿਵੇਂ ਹੁਣ ਹਾਂਜੀ।
ਕਿੰਨਾ ਵੱਧ ਗਿਆ? ਕਿੰਨਾ?
ਘੱਟੋ ਘੱਟ 4-5 ਲੱਖ ਰੁਪਈਆ ਹੋਇਆ ਪਿਆ ਜੀ ਮੇਰੇ ਸਿਰ ਕਰਜ਼ਾ। ਦੁਕਾਨ ਬੰਦ ਪਈ ਹੈ, ਜਿਵੇਂ ਮੰਨ ਲਾ ਹੁਣ ਮੰਨ ਲਾ ਪੈਨਸ਼ਨ ਵਗੈਰਾ ਲੱਗੀ ਹੈ, 1500 ਰੁਪਈਆ ਇਹਨਾਂ ਦਾ ਹੁੰਦਾ, ਬਸ ਜੀ ਉਹ 'ਤੇ ਹੀ ਗੁਜ਼ਾਰਾ ਹੁੰਦਾ ਵੀ ਆਪਦਾ ਰੁੱਖੀ ਮਿੱਸੀ ਖਾ ਕੇ ਟਾਈਮ ਪਾਸ ਕਰ ਲੈਂਦੇ ਹਾਂ ਜੀ। ਹੁਣ ਪਤਾ ਨਹੀਂ ਕਿੱਦਾਂ ਦੇ ਹਾਲਾਤ ਬਣ ਗਏ ਵੀ ਇੱਦੋਂ ਤਾਂ ਜੀ ਖੁਦਕੁਸ਼ੀ ਕਰ ਲਈਏ ਜੀ, ਇੰਨੇ ਹਾਲਾਤ ਮਾੜੇ ਆ ਵੀ ਇੰਨੀ ਜੇ ਜੀ ਜ਼ਿੰਦਗੀ ਜਿਉਂ ਕੇ ਕਰਨੀ ਕੀ ਹੈ ਜੀ। ਉਹ ਫਿਰ ਬੇਟੇ ਬਾਰੇ ਸੋਚੀਦਾ ਜੀ ਵੀ ਹੁਣ ਉਹਦਾ ਕੀ ਕਸੂਰ ਆ ਵਿਚਾਰੇ ਦਾ 11 ਸਾਲ ਦਾ।